ਸ਼ਾਇਰ ਦੇ ਵਲਵਲੇ ਆ, ਉਹ ਅੰਦਰੋਂ ਨਿਕਲੇ ਆ ਅਤੇ ਉਹ ਤੂਫਾਨ ਬਣ ਰਹੇ ਆ। ਜਿਹੜਾ ਮਨੁੱਖ ਹੈ, ਮਨੁੱਖ ਦੇ ਅੰਦਰ ਬਹੁਤ ਕੁਛ ਹੁੰਦਾ, ਅੰਦਰ ਇੱਕ ਸਮੁੰਦਰ ਭਰਿਆ ਪਿਆ ਹੁੰਦਾ ਔਰ ਕਈ ਲੋਕ ਉਹਨੂੰ ਛਲਕਾ ਕੇ ਬਾਹਰ ਕੱਢ ਲੈਂਦੇ ਆ, ਕਈ ਨਹੀਂ ਕੱਢਦੇ। ਰਾਏ ਸਾਹਿਬ ਨੇ ਆਪਣਾ ਸਮੁੰਦਰ ਜਿਹੜਾ ਆ ਉਹ ਬਾਹਰ ਕੱਢ ਦਿੱਤਾ। ਹੁਣ ਇਹ ਵਰਸ ਰਿਹਾ ਹੈਗਾ ਬੱਦਲ ਦੇ ਰੂਪ ਦੇ ਵਿੱਚ। ਕਿਤਾਬ ਜਿਹੜੀ ਉਹ ਬੱਦਲ ਦੇ ਰੂਪ ਦੇ ਵਿੱਚ ਹੈ, ਉਹ ਵਰਸ ਰਿਹਾ ਹੈਗਾ ਅਤੇ ਲੋਕ ਸ਼ਾਰ ਸ਼ਾਰ ਹੋ ਰਹੇ ਨੇ, ਆਨੰਦ ਲੈ ਰਹੇ।
ਇਹਨਾਂ ਦੀ ਕਿਤਾਬ ਦਾ ਸੀਗਾ ਅੱਜ ਸਮਾਰੋਹ, ਬਹੁਤ ਹੀ ਵਧੀਆ ਰਿਹਾ। ਅਤੇ ਵੈਸੇ ਤਾਂ ਮੈਂ ਪੰਜਾਬੀ 'ਚ ਹੀ ਬੋਲਦੀ ਹਾਂ, ਮੇਰੀ ਪੀ ਐਚ ਡੀ ਵੀ ਪੰਜਾਬੀ 'ਚ ਹੈ, ਪਰ ਇਹ ਮੈਂ ਹਿੰਦੀ 'ਚ ਲਿਖਿਆ ਸੀਗਾ ਇਹਨਾਂ ਦੀ ਕਿਤਾਬ ਬਾਰੇ, ਕਿਉਂਕਿ ਹਿੰਦੀ ਦੀ ਕਿਤਾਬ ਹੈ ਅਤੇ ਬਹੁਤ ਅੱਛੀ ਕਿਤਾਬ ਹੈ ਇਹਨਾਂ ਦੀ। ਜਿਵੇਂ ਗਰਮੀਆਂ ਦੇ ਵਿੱਚ ਇੱਕ ਸਾਵਣ ਦਾ ਇੰਤਜ਼ਾਰ ਰਹਿੰਦਾ ਆਪਾਂ ਨੂੰ, ਸਾਉਣ ਦੀਆਂ ਬੂੰਦਾਂ ਦਾ, ਉਸੀ ਤਰ੍ਹਾਂ ਇਹਨਾਂ ਦੀ ਜਿਹੜੀ ਕਵਿਤਾ ਵਾ, ਨਜ਼ਮ ਆ, ਗਜ਼ਲ ਹੈ, ਉਹ ਆਪਣੇ ਸਕੂਨ ਮਿਲਦੀ ਹੈ, ਦਿਲ ਨੂੰ ਇੱਕ ਠੰਡਕ ਪਹੁੰਚਾਉਂਦੀ ਹੈ। ਅਤੇ ਇਹਨਾਂ ਦੇ ਲਈ ਮੁਬਾਰਕਬਾਦ ਬਹੁਤ ਬਹੁਤ। ਇੱਦਾਂ ਲੱਗ ਹੀ ਨਹੀਂ ਰਿਹਾ ਕਿ ਪਹਿਲੀ ਵਾਰ ਇਹਨਾਂ ਨੇ ਕਿਰਿਆ ਇਹ, ਅਤੇ ਬਹੁਤ ਹੀ ਸੋਹਣੀਆਂ ਕਵਿਤਾਵਾਂ ਨੇ, ਜ਼ਰੂਰ ਪੜ੍ਹਨ ਯੋਗ ਹੈ। ਸਭ ਨੂੰ ਬਹੁਤ ਬਹੁਤ ਮੁਬਾਰਕਾਂ।